ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਬਖਸ਼ ਕਰ ਰਹੇ ਆਪਾਂ ਨੂੰ। ਜੋ ਗੁਰਮੁਖ ਉਹਨਾਂ ਸੁਰਤ ਕਾਇਮ ਰਹਿੰਦੀ ਆ, ਉਹ ਮਾਲਕ ਦਰ ਤੇ ਪ੍ਰਵਾਨ ਹੁੰਦੇ ਆ। ਮਾਲਕ ਦੱਸਦੇ ਆਪਾਂ ਨੂੰ, ਕਿਰਪਾ ਕਰਦੇ ਆ। ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਕਿਉਂ ਅਠਾਰਾਂ ਗੁਰੂ ਦੱਸਦੇ ਆ, ਉਹ ਪਹਿਚਾਣ ਕਰਦੇ ਆਪਾਂ ਨੂੰ। ਇਹ ਮਨਮੁਖ ਆ, ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾ ਵੀ ਜਿਨ੍ਹਾਂ ਦੇ ਅੰਦਰ ਸੁਰਤ ਨਹੀਂ ਹੈਗੀ ਨਾ, ਉਹ ਮਨਮੁਖ ਬੱਚੇ ਨੇ, ਬੁੱਢੇ ਨੇ। ਤੇ ਆਪਾਂ ਨੂੰ ਹੋਰ ਦੱਸਿਆ ਮਾਲਕ ਨੇ, ਸਤਿਗੁਰ ਮੇਰਾ ਨਾਮ ਲਵਾ ਸਦਾ ਜ਼ਬਾਨ। ਜੇ ਅਸੀਂ ਚੀਜ਼ ਦਾ ਭੇਦ ਲੈਂਦੇ ਹਾਂ ਤਾਂ ਸਾਨੂੰ ਸਤਿਗੁਰਾਂ ਹੀ ਦੱਸਦੇ ਆ। ਸੱਚਾ ਸ਼ਬਦ ਮਨ ਵਸਿਆ ਸਤਿਗੁਰ ਮੈਂ ਸਮਾਏ। ਜਿਹੜਾ ਸੱਚਾ ਮਨ ਆ ਉਹ ਸ਼ਬਦ ਵਿੱਚ ਵਸ ਜਾਂਦਾ। ਸੱਚਾ ਮਨ ਬਣਦਾ ਕਿਵੇਂ ਆ? ਇਹ ਤ੍ਰੈ ਗੁਣ ਦੇ ਵਿੱਚ ਸੱਚ ਬੋਲ ਕੇ ਮੁਖ ਤੇ ਹਰ ਵਾਰ ਮਿਠਾਸ ਬੋਲਣਾ। ਜੇ ਮਿਠਾਸ ਬੋਲਾਂਗੇ ਫਿਰ ਸਾਡਾ ਜਨਮ ਕੱਟਿਆ ਜਾਣਾ। ਤਾਂ ਮਾਲਕ ਦੱਸਦੇ ਆ ਨਾ, ਬਖਸ਼ ਕਰਦੇ ਆ ਕਿ ਸਰੀਰ ਜੋ ਬੀਜੀਏ ਸੋ ਅੰਤ ਖਲੋਇਆ ਹੈ। ਜਿਹੜਾ ਸਰੀਰ ਜਿਹੜਾ ਹੈਗਾ ਇਹ ਖੇਤ ਆ ਇੱਕ, ਜੇ ਇਹਦੇ ਵਿੱਚ ਸੱਚ ਬੀਜਾਂਗੇ ਸੱਚ ਪ੍ਰਗਟ ਹੋਊ, ਜੇ ਕੂੜ ਬੀਜਾਂਗੇ ਕੂੜ ਪ੍ਰਗਟ ਹੋਊ। ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਿਲਾਏ। ਅਸੀਂ ਬੇਨਤੀ ਕਰਨੀ ਮਾਲਕ ਨੂੰ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਬਖਸ਼ ਕਰ ਵੀ ਅਸੀਂ ਮਾਇਆ ਤੋਂ ਬਚ ਕੇ ਤੇਰੇ ਚਰਨਾਂ 'ਚ ਜਾ ਵੜੀਏ। ਜਿਹੜਾ ਮਨ ਆ ਤੇਰੇ ਦਰ 'ਤੇ ਤੈਨੂੰ ਸੌਂਪ ਦਈਏ, ਸਾਡੇ ਵੱਸ ਦੀ ਗੱਲ ਨਹੀਂ।
ਮਾਲਕ ਦੱਸਦੇ ਆ, ਜਾਂ ਇਹ ਸੋਝੀ ਆ ਗਈ, ਕਹਿੰਦਾ ਗੁਰਮੁਖ ਬੁੱਢੇ ਕਦੇ ਨਹੀਂ ਜਿਨਾ੍ ਅੰਤਰ ਸੁਰਤ ਗਿਆਨ। ਹਰ ਵਕਤ ਅੰਦਰ ਧਿਆਨ ਰੱਖਦੇ ਆ, ਸਦਾ ਸਦਾ ਹਰ ਗੁਣ ਰਵੇ, ਅੰਤਰ ਸਹਿਜ ਧਿਆਨ ਅੰਦਰ। ਮਾਲਕ ਨੇ ਬਖਸ਼ ਜਾਂ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗਿਆ, ਫਿਰ ਉਹ ਸ਼ਬਦ ਦੇ ਵਿਚਾਰ ਕਰਦੇ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤਾ ਵਿਚਾਰ। ਉਹਨਾਂ ਨੂੰ ਇਹਦਾ ਭੇਦ ਲੱਗ ਗਿਆ ਵੀ ਜਿਨ੍ਹਾਂ ਸ਼ਬਦ ਦੀ ਵਿਚਾਰ ਨਹੀਂ ਕੀਤੀ, ਉਹ ਮਾਨਸ ਜੂਨ ਨਾ ਆਖੀਅਨ ਪਸ਼ੂ ਢੋਰ ਗਵਾਰ। ਕਹਿੰਦਾ ਮਾਨਸ ਜਾਮਾ ਨਹੀਂ ਹੈਗਾ, ਉਹ ਦਾੜ੍ਹੀਆਂ ਸੱਚੀਆਂ ਨਹੀਂ ਹੈਗੀਆਂ। ਮੁਖ ਸੱਚੇ ਸੱਚ ਦਾੜ੍ਹੀਆਂ, ਸੱਚ ਬੋਲੇ ਸੱਚ ਕਮਾਏ। ਜਿਨ੍ਹਾਂ ਨੇ ਸੱਚ ਨੂੰ ਕਮਾਉਣਾ, ਜਿਹਨੇ ਸੱਚ ਦੇ ਵਿੱਚ ਸਮਾਉਣਾ, ਜਿਹਨੇ ਆਤਮਾ ਰਾਮ ਦੀ ਪਹਿਚਾਣ ਕਰ ਲਈ, ਵਿਵੇਕ ਬੁੱਧੀ। ਕਹਿੰਦੇ ਮਾਲਕ ਕਹਿੰਦੇ ਉਹ ਸਦਾ ਆਨੰਦ ਵਿਵੇਕ ਰਹੇ, ਦੁੱਖ ਸੁੱਖ ਇੱਕ ਸਮਾਨ। ਉਹ ਦੁੱਖ ਤੇ ਸੁੱਖ ਨੂੰ ਬਰਾਬਰ ਰੱਖਦੇ। ਸਦਾ ਸਦਾ ਹਰ ਗੁਣ ਰਵੇ, ਅੰਤਰ ਸਹਿ ਧਿਆਨ, ਹਰ ਵਕਤ ਅੰਦਰ ਪਿਆਰਾ। ਤਿੰਨਾਂ ਨਦਰੀ ਇੱਕੋ ਆਇਆ, ਸਭ ਆਤਮ ਰਾਮ ਪਸਾਉ। ਉਹਨਾਂ ਨੂੰ ਇੱਕੋ ਹੀ ਦਿਖਦਾ ਵੀ ਸਾਰਾ, ਦੂਜਾ ਨਹੀਂ ਕੋਈ ਹੁੰਦਾ, ਸਭ ਇੱਕੋ ਹੀ ਦਿੰਦੇ ਆ। ਉਹਨਾਂ ਭਾਲ ਹੁੰਦੀ ਆ ਉਸ ਨਾਮ ਦੀ ਜਿੱਥੇ ਹਰੀ ਆਬਾਦ ਆ। ਹਰ ਮੰਦਰ ਹਰ ਸਾਜਿਆ, ਹਰ ਵਸੇ ਜਿਸ ਨਾਲ। ਗੁਰਮਤਿ ਹਰ ਪਾਇਆ, ਮਾਇਆ ਮੋਹ ਪਰਜਾ। ਅਸੀਂ ਮਾਇਆ ਦੇ ਹੁੰਦੇ ਹੁੰਦੇ ਵਿੱਚ ਉਹਦੀ ਭਾਲ ਕੀਤੀ ਆ। ਹਰ ਮੰਦਰ ਬਸਤ ਅਨੇਕ ਹੈ, ਨਵ ਨਿਧ ਨਾਮ ਸਮਾਲ। ਉਹ ਮੰਦਰ ਦੇ ਵਿੱਚ ਨਾਮ ਦੀ ਬਖਸ਼ਿਸ਼ ਆ, ਅੰਮ੍ਰਿਤ ਰਸ ਆ, ਉਹਨੂੰ ਲੱਭਣਾ। ਧੰਨ ਭਗਵੰਤੀ ਨਾਨਕਾ, ਜਿਨ੍ਹਾਂ ਗੁਰਮੁਖ ਲੱਧਾ ਹਰ ਭਾਲ। ਵਡਭਾਗੀ ਗੜ ਮੰਦਰ ਖੋਜਿਆ, ਹਿਰਦੇ ਪਾਇਆ ਨਾਲ। ਕਹਿੰਦਾ ਉਹ ਹਿਰਦੇ ਨਾਲ ਹੋਇਆ। ਕਿਉਂ? ਫਿਰ ਉਹਦਾ ਬੋਲਿਆ ਥਾਂ ਪੈਂਦਾ, ਬੋਲਿਆ ਤੇਰਾ ਥਾਂ ਪਵੇ, ਗੁਰਮੁਖ ਹੋਏ ਅਲਾਏ। ਸ਼ਬਦ ਚੀਨ ਤੇ ਉਤਰੇ, ਮਨ ਲੈ ਰਜਾਏ। ਉਹਦੀ ਰਜਾ ਜਾ ਗਿਆ। ਜੇ ਇਹ ਪਤਾ ਲੱਗਿਆ, ਭੇਤ ਲੱਗ ਗਿਆ ਵੀ ਉਹਦੀ ਰਜਾ ਉਹਦੀ, ਜਦ ਉਹਦੇ ਬੇਨਤੀ ਕੀਤੀ ਸਾਂ ਮਾਲਕ ਨੂੰ, ਪਤਾ ਲੱਗ ਗਿਆ ਵੀ ਬਿਨ ਸਤਿਗੁਰ ਕਿਨੇ ਨਾ ਪਾਇਆ, ਕਰ ਕਰ ਥੱਕੇ ਵਿਚਾਰ। ਵੀ ਜਿੰਨਾ ਚਿਰ ਸਤਿਗੁਰ ਨਾਲ ਪਿਆਰ ਨਹੀਂ ਪੈਂਦਾ, ਓਨਾ ਚਿਰ ਵਿਚਾਰ ਕੇ ਥੱਕ ਚੁੱਕੇ ਹਾਂ। ਨਜ਼ਰ ਕਰੇ ਜੇ ਆਪਣੀ ਤਾਂ ਆਪੇ ਲਏ ਸਵਾਰ। ਨਾਨਕ ਗੁਰਮੁਖ ਜਿਨ੍ਹਾਂ ਧਿਆਇਆ ਆਏ ਸੇ ਪਰਵਾਨ। ਵੀ ਜਿਨ੍ਹਾਂ ਧਿਆਇਆ ਉਹ ਪਰਵਾਨ ਆ। ਮਾਲਕ ਕਹਿੰਦਾ ਕੱਪੜਿਆਂ ਨਾਲ ਨਹੀਂ ਮਿਲਦਾ ਹੈਗਾ। ਜੋਗ ਨਾ ਭਗਮੀ ਕੱਪੜੀ, ਜੋਗ ਨਾ ਮੈਲੇ ਵੇਸ। ਨਾਨਕ ਘਰ ਬੈਠਿਆਂ ਜੋਗ ਪਾਈਏ ਸਤਿਗੁਰ ਕੇ ਉਪਦੇਸ਼। ਜਿਹੜਾ ਉਪਦੇਸ਼, ਜਿਹੜਾ ਜੋਗ ਹੈ ਨਾ, ਮਾਲਕ ਦੀ ਆਵਾਜ਼ ਆ, ਜਿਹਨੂੰ ਕਹਿੰਦਾ ਪੂਰੇ ਗੁਰ ਕਾ ਸੋਹਣਾ ਉਪਦੇਸ਼। ਵੇਦ ਆ ਗਿਆ, ਚਾਰੇ ਕੁੰਟਾਂ ਜੇ ਭਵੇ ਵੇਦ ਪੜ੍ਹੇ ਜੁਗ ਚਾਰ। ਕਹਿੰਦਾ ਚਾਰੇ ਕੁੰਟਾਂ ਜੇ ਵੇਦ ਚਾਰ ਪਲ ਚਿੱਤੇ ਹੋਏ ਹਨ। ਨਾਨਕ ਸਾਚਾ ਪੇਟੇ ਹਰ ਮਨ ਵਸੇ ਪਾਵੇ ਮੁਖ ਦੁਆਰ। ਕਹਿੰਦਾ ਵੇਦਾਂ ਵਿੱਚ ਨਾਮ ਦਿੱਤਾ ਹੈ, ਜੇ ਅਸੀਂ ਉਹਨੂੰ ਵਿਚਾਰ ਕੇ ਪੜ੍ਹੀਏ ਤਾਂ ਫਿਰ ਅਸੀਂ ਮਾਲਕ ਦੇ ਦਰ 'ਤੇ ਹਰੀ ਨਾਮ 'ਤੇ ਜਾ ਸਕਦੇ ਹਾਂ। ਜਿਹੜਾ ਹੁਕਮ ਆ, ਨਾਨਕ ਹੁਕਮ ਵਰਤੇ ਖਸਮ ਕਾ ਅਤੇ ਭਵੀ ਫਿਰੇ ਚੱਲ ਚਿੱਤ। ਫਿਰ ਉਹਨਾਂ ਨੇ ਮਨਮੁਖਾਂ ਨੂੰ ਦੋਸਤ ਜੋੜੇ। ਮਨਮੁਖ ਕੌਣ? ਪੰਜ ਜਾਣੇ। ਮਨਮੁਖ ਸੋ ਕਰ ਦੋਸਤੀ ਸੁਖ ਸੇ ਪੁੱਛੇ ਨਿਤ ਨਿਤ। ਕਹਿੰਦਾ ਉਹਨਾਂ ਦਾ ਤੇ ਉਹਦਾ ਸੁੱਖ ਪੁੱਛਦਾ ਉਹਨਾਂ ਪੰਜਾਂ ਤੋਂ, ਉਹਨਾਂ ਤੁਹਾਨੂੰ ਤੇਰੇ ਕੋਲ ਲੈ ਕੇ ਜਾਣਾ। ਗੁਰਮੁਖ ਸੋ ਕਰ ਦੋਸਤੀ ਸਤਿਗੁਰ ਸੋ ਲਾਇ ਚਿੱਤ। ਕਹਿੰਦਾ ਤੁਹਾਡੀ ਗੁਰਮੁਖ ਨਾਲ ਤਾਂ ਦੋਸਤੀ ਬਣੀ, ਸਤਿਗੁਰ ਨਾਲ ਚਿੱਤ ਲਾਵੋਗੇ, ਜੰਮਣ ਮਰਨ ਕਾ ਮੂਲ ਕੱਟੀਏ ਤਾਂ ਸੁੱਖ ਹੋਵੇ ਮਿੱਤ। ਸਤਿਗੁਰ ਨੇ ਭੁੱਲਿਆ ਸਮਝਾਉਣਾ, ਭੁੱਲਿਆ ਆਪ ਸਮਝਾਏ ਸੀ, ਜਾਂ ਕੋ ਨਜ਼ਰ ਕਰੇ ਨਾਨਕ ਨਜ਼ਰੀ ਬਾਰੀ ਕਰਨ ਭਲਾ ਕਰੇ। ਇਹ ਪਤਾ ਲੱਗ ਵੀ ਸਾਡਾ ਸਤਿਗੁਰ ਆ, ਸਾਡਾ ਬੜਾ ਪਰਮੇਸ਼ਰ ਆ, ਸਾਡੀ ਰਾਖੀ ਰੱਖਦਾ। ਬਾਬਾ ਸਤਿਗੁਰ ਪੁਰਖ ਹੈ ਜਿਨ ਸੱਚ ਜਾਤਾ ਸੋਏ, ਜਿਤ ਮਿਲੀਏ ਤਿਖ ਉਤਰੇ ਤਨ ਮਨ ਸੀਤਲ ਹੋਏ। ਬਾਬਾ ਸਤਿਗੁਰ ਸਤਿ ਪੁਰਖ ਹੈ ਜਿਸ ਨੂੰ ਸਮੱਤ ਸਭ ਕੋਇ। ਉਸ ਸਤਿਗੁਰ ਨੂੰ ਸਾਰੀ ਸਮੱਤ ਆ। ਬਾਬਾ ਸਤਿਗੁਰ ਨਿਰਵੈਰ ਹੈ ਜਿਸ ਨਿੰਦਾ ਉਸਤਤ ਤੁਲ ਨਿੰਦਾ ਉਸਤਤ ਦੋ ਬਰਾਬਰ। ਬਾਬਾ ਸਤਿਗੁਰ ਸੱਜਣ ਹੈ ਜਿਸ ਅੰਤਰ ਬ੍ਰਹਮ ਵਿਚਾਰ। ਬਾਬਾ ਸਤਿਗੁਰ ਨਿਰੰਕਾਰ ਹੈ ਜਿਸ ਅੰਤ ਨ ਪਾਰਾਵਾਰ। ਜਿਨ੍ਹਾਂ ਨੇ ਉਸ ਮਾਲਕ ਦੀ ਜੋਤ ਨੂੰ ਦੇਖ ਲਿਆ, ਮੰਨ ਲਿਆ, ਸਮਾ ਗਏ ਉਹਦੇ ਵਿੱਚ, ਉਹਨੂੰ ਕਹਿੰਦੇ ਆ ਬੜਭਾਗਿਆ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤਿ ਪ੍ਰਗਾਸੀਆ ਨਾਨਕ ਨਾਮ ਸਮਾਏ। ਉਹਦੇ ਵਿੱਚ ਸਮਾਉਣਾ ਆਉਂਦਾ। ਜੋਤ ਕਿਹੜੀ ਆ? ਨਾਮ। ਨਾਮ ਦੇ ਵਿੱਚ ਸਮਾਵਾਂਗੇ ਤਾਂ ਉੱਥੇ ਸਾਨੂੰ ਸਾਡੇ ਮਨ ਦੀ ਮੈਲ ਫਿਰ ਚਮਕਣ ਲੱਗ ਜੂਗਾ।
ਫਿਰ ਦਿਨ ਤੇ ਰਾਤ ਹਰ ਪ੍ਰਭ ਸੱਚਾ ਸੋਹਿਲਾ, ਗੁਰਮੁਖ ਗੋ ਨਾਲ ਨਾਮ ਗੋਬਿੰਦ, ਅਨਦਿਨ ਨਾਮ ਸਲਾਹਣਾ, ਹਰ ਜਪੀਏ ਮਨ। ਤਾਂ ਕਹਿੰਦੇ ਬੜ ਭਾਗੀ ਹਰ ਪਾਇਆ ਪੂਰਨ ਪਰਮਾਨੰਦ, ਜਿਨ ਨਾਨਕ ਨਾਮ ਸਲਾਹਿਆ ਬਹੁ ਨਾ ਮਨ ਤਨ ਤਨ। ਇਹਦਾ ਗੁਰ ਪਿਆਰੇ ਇਸੇ ਤਰੀਕੇ ਨਾਲ ਚੱਲਾਂਗੇ, ਮਾਲਕ ਕਿਰਪਾ ਕਰੂਗਾ। ਜੋ ਅੱਜ ਦਾ ਵਿਸ਼ਾ ਆਪਣਾ ਹੈਗਾ, ਮਾਲਕ ਨੇ ਬਖਸ਼ ਕੀਤੀ ਆ ਬਈ ਗੁਰਮੁਖ ਬੁੱਢੇ ਕਦੇ ਨਹੀਂ ਅੰਤਰ ਸੁਰਤ ਗਿਆਨ। ਜਿਹੜਾ ਮਨਮੁਖ ਆ ਉਹ ਬੱਚੇ ਦੇ ਸਮਾਨ ਤੇ ਬਿਰਧ ਸਮਾਨ। ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵੇ, ਸਭ ਧਰਮ ਰਹਿ ਗਏ। ਇਹਦਾ ਵਿਚਾਰ ਕਰਨਾ, ਮਾਲਕ ਕਿਰਪਾ ਕਰੇ, ਨਾਮ ਦਾਤ ਬਖਸ਼ੇ, ਦੁੱਖ ਸੁੱਖ ਲੋਕ ਸਿੱਧ ਕਰੇ। ਜੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।